1 2026 ਨੂੰ ਲੋੜੀ ਵਾਲੇ ਦਿਨ ਜੀ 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 ਸਰ ਲੋੜੀ ਵਾਲੇ ਦਿਨ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਇਤਲਾ ਮਿਲੀ ਕਿ 알파 1몰 ਦੇ ਸਾਹਮਣੇ ਇੱਕ ਡੈਡ ਬੋਡੀ ਪਈ ਹੋਈ ਹੈ ਇਤਲਾ ਮਿਲਦੇ ਹੀ ਐਸ ਐਚਓ ਮਕਬੂਲਪੁਰਾ ਉਹ ਮੌਕੇ ਤੇ ਪਹੁੰਚੀ ਆਪਣੀ ਟੀਮ ਦੇ ਨਾਲ ਤੇ ਜਦੋਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਇੱਕ ਡੈਡ ਬੋਡੀ ਨੂੰ ਦੇਖਿਆ ਤੇ ਕਬਜ਼ੇ ਚ ਲੱਤਾ ਤੇ ਜਦੋਂ ਡੈਡ ਬੋਡੀ ਅ ਨੂੰ ਦੇਖਿਆ ਤੇ ਉਹ ਸਾਨੂੰ ਲੱਗਾ ਕਿ ਡੈਡ ਬੋਡੀ ਅ ਥੋੜੀ ਉਹ ਹੈਗੀ ਆਪਣਾ ਕਟਫਟ ਹੋਈ ਹੋਈ ਹੈ ਡੈਡ ਬੋਡੀ ਦੀ ਤੇ ਇਹਨਾਂ ਨੇ ਸੀਨੀਅਰ ਅਸਟੈਂਡੈਂਟ ਦੇ ਅ ਨੋਟਿਸ ਇਚ ਲਿਆ ਕੇ ਅਨੁਭਵ ਜੀ ਸਾਡੇ ਏਸੀਪੀ ਈਸਟ ਇਹਨਾਂ ਦੇ ਨੋਟਿਸ ਇਚ ਲਿਆਏ ਐਐਸਐਸਪੀ ਸਾਹਿਬ ਦਾ ਸੀਪੀ ਸਾਹਿਬ ਦੇ ਵੀ ਨੋਟਿਸ ਇਚ ਲਿਆ ਕੇ ਤੇ FIR ਨੰਬਰ 91312026 ਅੰਡਰ ਸੈਕਸ਼ਨ 103 ਬੀ ਐਨ ਐਸ ਐਕ ਉਹ ਦਰਜ ਕੀਤੀ ਤੇ ਦਰਜ ਕਰਕੇ ਜਿਹੜੀ ਡੈੱਡ ਬੋਡੀ ਹੈ ਉਹਨੂੰ ਮੋਰਚਰੀ ਚ ਜਮ੍ਹਾਂ ਕਰਾਤ ਤੇ ਉਸ ਤੋਂ ਬਾਅਦ ਪੇਪਰ ਇਚ ਇਸ਼ਤਿਹਾਰ ਦਿੱਤਾ ਜਦੋਂ ਪੇਪਰ ਇਸ਼ਤਿਹਾਰ ਦਿੱਤਾ ਉਸ ਤੋਂ ਬਾਅਦ 72 ਘੰਟੇ ਤੱਕ ਅਸੀਂ ਵੇਟ ਕੀਤੀ ਤੇ ਜਦੋਂ ਕਿਸੇ ਨੇ ਵੀ ਕਲੇਮ ਨਹੀਂ ਕੀਤੀ ਡੈੱਡ ਬੋਡੀ ਤੇ ਉਸ ਤੋਂ ਬਾਅਦ ਪੂਰੇ ਰੀਤੀ ਰਿਵਾਜ ਨਾਲ ਡੈਡ ਬੋਡੀ ਦਾ ਸੰਸਕਾਰ ਕਰਤਾ ਤੇ ਜਦੋਂ ਅਸੀਂ ਜਦੋਂ ਐਸਐਚਓ ਸਾਹਿਬ ਨੇ ਡੈਡ ਬੋਡੀ ਦੇਖੀ ਸੀ ਤੇ ਏਸੀਪੀ ਸਾਹਿਬ ਨੇ ਦੇਖੀ ਸੀ ਇਹਨਾਂ ਨੂੰ ਥੋੜਾ ਸ਼ੱਕ ਪਿਆ ਕਿ ਬੰਦਾ ਹਿਮਾਚਲੀ ਲੱਗਦਾ ਹੈ ਲੁਕਸ ਤੋਂ ਤੇ ਅਸੀਂ ਹਿਮਾਚਲ ਹਰਿਆਣਾ ਤੇ ਹੋਰ ਵੀ ਸਟੇਟਸ ਦੇ ਵਿੱਚ ਆਪਣਾ ਪਤਾ ਕਰਾਇਆ ਕਿ ਕੋਈ ਬੰਦਾ ਮਿਸਿੰਗ ਹੈ ਜਾਂ ਘਰੋਂ ਗਿਆ ਹੋਇਆ ਹੈ ਤੇ ਸਾਨੂੰ ਪਤਾ ਚੱਲਿਆ ਕਿ ਪਰਵਾਨੋ ਥਾਣੇ 'ਚ ਇੱਕ ਬੰਦਾ ਮਿਸਿੰਗ ਹੈ ਜਦੋਂ ਸੀ ਫੋਟੋ ਮੰਗਾਈ ਉਹ ਡੈੱਡ ਬੋਡੀ ਦੀ ਫੋਟੋ ਨਾਲ ਸ਼ਨਾਖਤ ਆਪਣਾ ਮੈਚ ਕਰਦੀ ਸੀ ਅਸੀਂ ਫਿਰ ਜਿਹੜੇ ਅਸੀਂ ਪਰਿਵਾਰ ਵਾਲਿਆਂ ਨੇ ਜਿਨ੍ਹਾਂ ਨੇ ਮਿਸਿੰਗ ਲਿਖਾਈ ਸੀਗੀ ਅਸੀਂ ਉਹਨਾਂ ਨੂੰ ਵੀ ਅੰਮ੍ਰਿਤਸਰ ਬੁਲਾਇਆ ਤੇ ਉਹਨਾਂ ਨੂੰ ਸਾਰਾ ਦਿਖਾਇਆ ਤੇ ਉਹਨਾਂ ਨੇ ਕਿਹਾ ਬਿਲਕੁਲ ਇਹ ਸਾਡਾ ਹੀ ਬੱਚਾ ਹੈ ਸਾਡੇ ਹੀ ਘਰ ਦਾ ਮੈਂਬਰ ਹੈ ਤੇ ਉਸ ਤੋਂ ਬਾਅਦ ਉਹ ਸਾਨੂੰ ਕਨਫਰਮ ਹੋ ਗਿਆ ਕਿ ਇਹ ਬੰਦਾ ਹਿਮਾਚਲੀ ਹੈ ਤੇ ਜਿਹਦੀ ਡੈਥ ਹੋਈ ਹੈ ਤੇ ਜਦੋਂ ਸਾਡੀ ਟੀਮਸ ਤਾਂ ਆਲਰੇਡੀ ਲੱਗੀਆਂ ਹੋਈਆਂ ਸੀ ਸੀਪੀ ਸਾਹਿਬ ਦੀ ਡਾਇਰੈਕਸ਼ਨਸ ਦੇ ਤਹਿਤ ਤੇ ਸਾਡੀ ਟੈਕਨੀਕਲ ਟੀਮਸ ਵੀ ਲੱਗੀਆਂ ਸੀ ਤੇ ਅਸੀਂ ਕੈਮਰਾਜ਼ ਵਗਰਾ ਹੀ ਵਾਚ ਕਰ ਰਹੇ ਸੀ ਤੇ ਸਾਨੂੰ ਪਤਾ ਚੱਲਿਆ ਕਿ ਅਸੀਂ ਦੇਖਿਆ ਕਿ ਇਹਦੇ ਨਾਲ ਤਿੰਨ ਜਣੇ ਹੋਰ ਸੀਗੇ ਕੁਝ ਦਿਨ ਪਹਿਲਾਂ 12 13 ਤੇ ਇੰਟਰਵਿਊਨਿੰਗ ਸ਼ਾਮ ਨੂੰ ਤੇ ਸਾਨੂੰ ਉਹਨਾਂ ਤੇ ਸ਼ੱਕ ਪਿਆ ਅਸੀਂ ਉਹ ਤਿੰਨ ਬੰਦੇ ਰਾਉਂਡ ਅਪ ਕੀਤੇ ਤੇ ਜਦੋਂ ਤਿੰਨ ਬੰਦੇ ਰਾਉਂਡ ਅਪ ਕੀਤੇ ਉਹਨਾਂ ਦੀ ਇੰਟਰੋਗੇਸ਼ਨ ਤੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਹੀ ਉਹਨਾਂ ਨੇ ਕੰਫੈਸ ਕੀਤਾ ਕਿ ਅਸੀਂ ਹੀ ਕਤਲ ਕੀਤਾ ਬੇਸਿਕਲੀ ਉਹਨਾਂ ਨੇ ਕਤਲ ਕੀਤਾ ਸੀ ਲੁੱਟਦੇ ਉਹਦੇ ਤੋਂ ਪੈਸੇ ਲੁੱਟਣ ਤੋਂ ਤੇ ਉਹਨਾਂ ਨੂੰ 56000 ਰੁਪਇਆ ਵੀ ਉਹਨਾਂ ਨੇ ਲੁੱਟਿਆ ਸੀ ਬੰਦੇ ਤੋਂ ਤੇ ਜਦੋਂ ਉਹਨੇ ਰਿਸਿਸਟ ਕੀਤਾ ਜਿਹੜਾ ਡਿਸੀਜ਼ਡ ਹੈ ਪੱਪੀ ਵਿਜੇ ਸੰਨ ਆਫ ਮੱਲाराम ਜਿਹੜਾ ਪਰਵਾਨੂ ਦਾ ਹੈਗਾ ਤੇ ਉਹਨਾਂ ਨੇ ਉਹਦੇ ਸਿਰ ਦੇ ਵਿੱਚ ਡਾਂਗਾ ਮਾਰ ਕੇ ਤੇ ਪਿੱਠ ਦੇ ਵਿੱਚ ਵੀ ਡਾਂਗਾ ਮਾਰ ਕੇ ਤੇ ਢਿੱਡ ਦੇ ਵਿੱਚ ਵੀ ਤੇ ਉਹਦੀ ਡੈਥ ਹੋ ਗਈ ਸੀ ਉਹਦਾ ਕਤਲ ਹੋ ਗਿਆ ਸੀ ਇਹ ਜਿਹੜੇ ਤਿੰਨ ਹੈਗੇ ਐ ਅਕਿਊਜ਼ ਨੇ ਉਹਨਾਂ ਨਾਮ ਹੈ ਗੁਰਪ੍ਰੀਤ ਸਿੰਘ ਜਦੀ ਉਮਰ ਤਕਰੀਬਨ 36 ਸਾਲ ਹੈ ਗੁਰਪ੍ਰੀਤ ਸਿੰਘ 20 ਸਾਲ ਹੈ ਤੇ ਵਿਸ਼ਾਲ ਅਲਾਇਸ ਮੰਨਾ ਉਹਦੀ 20 ਸਾਲ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਦੇ ਤੇ ਥਾਣਾ ਹੈਗਾ ਭਿੰਡੀ ਸੈਦਾ ਅੰਮ੍ਰਿਤਸਰ ਦੇ ਹਾਤੀ ਦਾ ਉਤੇ ਪੁੱਕੀ ਪੋਸਟ ਦਾ ਪਰਚਾ ਦਰਜ ਹੈਗਾ 2025 ਦਾ ਤੇ ਵਿਸ਼ਾਲ ਤੇ ਗੁਰਪ੍ਰੀਤ ਤੇ ਕੋਈ ਪਰਚਾ ਨਹੀਂ ਦਰਜ ਜਿਹੜਾ ਵਿਸ਼ਾਲ ਅਲਾਇਸ ਮੰਨਾ ਹੈ ਉਹਤੇ ਵਾਰਗਰਤੀ ਦਾ ਪ੍ਰੀਵੈਂਟਿਵ ਐਕਸ਼ਨ ਆਪਣੇ ਅੰਮ੍ਰਿਤਸਰੀ ਹੋਇਆ ਜੀ ਤੇ ਜਿਹੜੇ ਇਹਨਾਂ ਨੇ ਅ ਵੈਪਨ ਤੋਂ ਉਹਨੂੰ ਮਾਰਿਆ ਜਿਹੜਾ ਡੰਡਾ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਸਾਨੂੰ ਮਾਨਯੋਗ ਅਦਾਲਤ ਨੇ ਇਹਦਾ ਇਹਨਾਂ ਦਾ ਤਿੰਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਦਿੱਤਾ ਸੀ ਤੇ ਜਿਹੜਾ ਅਸੀਂ ਲੈ ਕੇ ਤੇ ਲੈ ਲਿਆ ਤੇ ਅਸੀਂ ਪ੍ਰੋਪਰ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਹੈ ਤੇ ਪੁੱਛਗਿੱਛ ਕੀਤੀ ਹੈ ਜਿਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਮੰਨ ਚੁੱਕੇ ਹੈ ਹੁਣ ਅਸੀਂ ਉਹਨਾਂ ਨੂੰ ਦੁਬਾਰਾ ਜੁਡੀਸ਼ਲ ਪੇਸਟ ਹੈ ਜੀ ਇੱਕ ਮਾਚਲਦਾ ਨੌਜਵਾਨ ਹੈ ਅਸਟੇਰਾ ਮ੍ਰਿਤਿਕ ਨੌਜਵਾਨ ਹੈ ਇਹਦੇ ਲਿੰਕ ਵਿੱਚ ਇਹ ਤਿੰਨ ਜਿਹੜੇ ਲਿੰਕ ਵਿੱਚ ਕਿਸ ਤਰ੍ਹਾਂ ਆਇਆ ਕੀ ਪਹਿਲੇ ਜਾਣਦੇ ਸੀ ਆ ਜਾਣੇ ਕੀ ਮਿਲੇ ਸੀ ਨਹੀਂ ਇਹ ਜਾਣਦੇ ਨਹੀਂ ਸੀਗੇ ਇੱਥੇ ਅਚਾਨਕ ਹੀ ਮਿਲੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਇਹਦੇ ਕੋਲ ਥੋੜੇ ਪੈਸੇ ਹੈਗੇ ਆ ਤੇ ਪੈਸਿਆਂ ਦੀ ਲੁੱਟ ਕਰਕੇ ਜੀ ਇਹਦੇ ਸਿਰ ਤੇ ਡਾਂਗ ਮਾਰ ਕੇ ਤੇ ਇਹਨੂੰ ਇੰਜਰ ਕਰਕੇ ਤੇ ਇਹ ਤੋਂ ਲੁੱਟੇ ਪੈਸੇ ਜਿਹੜਾ ਮ੍ਰਿਤਿਕ ਨੌਜਵਾਨ ਆ ਉਹਦਾ ਉੱਥੇ ਕੀ ਸਟੇਟਸ ਹੈਗਾ ਕੀ ਉਹਦਾ ਕੋਈ ਮਾਮਲਾ ਮਾਮਲਾ ਦਰਜ ਜਿਹੜਾ ਉੱਥੇ ਭੱਜਿਆ ਹੋਇਆ ਜਾਂ ਫਿਰ ਕੋਈ ਵੈਸੇ ਨਹੀਂ ਭੱਜਿਆ ਨਹੀਂ ਉਹ ਠੀਕ ਹੈ ਅਮਦੇਸਰ ਆਇਆ ਠੀਕ ਹੈ ਲੇਬਰ ਟਾਈਪ ਦਾ ਬੰਦਾ ਹੈ ਜੀ ਕੋਈ ਕੰਮ ਲੱਭਣ ਆਇਆ ਹੋਣਾ ਤੇ ਵਾਪਸ ਮੁੜਿਆ ਨਹੀਂ ਜਦੋਂ ਘਰ ਵੀ ਨਹੀਂ ਉਹਨੇ ਇਨਫੋਰਮ ਕੀਤਾ ਇੱਕ ਦੋ ਦਿਨ ਤੇ ਫਿਰ ਉਹਨਾਂ ਨੇ ਉੱਥੇ ਮਿਸਿੰਗ ਲਿਖਾ ਦਿੱਤੀ ਪਰ ਜੀ ਸਰ ਲੇਬਰ ਟੈਪ ਦਾ ਬੰਦਾ ਹੋਵੇ ਤੇ 56000 ਤੁਸੀਂ ਕਹਿੰਦੇ ਵੀ ਉਹਦੀ ਜੇਬ 'ਚ ਹੈਗਾ ਸੀ ਤੇ ਉਹਦੀ ਜੇਬ 'ਚ ਇੰਨੇ ਪੈਸੇ ਫਿਰ ਕਿਸ ਤਰ੍ਹਾਂ ਆਏ ਹੋਤਾ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਜਿਹੜਾ ਕਿ ਸਾਨੂੰ ਆਪਣਾ ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਨੇ ਇੰਨਾ ਲੁੱਟਿਆ ਉਹਦੇ ਕੋਲੋਂ ਜੀ ਤੇ ਉਹ ਉਹ ਹੀ ਮੈਂ ਤੁਹਾਨੂੰ ਦੱਸ ਰਿਹਾ ਜੀ ਅੱਛਾ ਸਰ ਬੜੀ ਇਸ ਤਰ੍ਹਾਂ ਦੀਆਂ ਬੋਡੀਆਂ ਮਿਲਦੀਆਂ ਨੇ ਲਵਾਰਸ ਹੱਥ ਵਿੱਚ ਤੇ ਬੋਡੀ ਮਿਲ ਜਾਂਦੀ ਹੈ ਉਹਦਾ ਸੰਸਕਾਰ ਕਰਦੇ ਆ ਤੇ ਸੰਸਕਾਰ ਨਹੀਂ ਕੋਈ ਨਾ ਕੋਈ ਐਨਜੀਓ ਕਰ ਦਿੰਦੀ ਆ ਤਾਂ ਕੋਈ ਜਾਂਚ ਨਹੀਂ ਕਰਦਾ ਇਹਦੇ ਬਾਰੇ ਕਿਸ ਤਰ੍ਹਾਂ ਤੁਹਾਨੂੰ ਲੱਗਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਸਾਨੂੰ ਦੇਖੋ ਇੱਕ ਅਸੀਂ ਪਹਿਲਾਂ ਉਹਦੇ ਹੁਲੀਏ ਤੋਂ ਵੀ ਪਛਾਣਿਆ ਕੀ ਹੈ ਹਿਮਾਚਲ ਲਈ ਟਾਈਪ ਦਾ ਬੰਦਾ ਹੈਗਾ ਤੇ ਅਸੀਂ ਕੱਲੇ ਹਿਮਾਚਲ ਨਹੀਂ ਅਸੀਂ ਹੋਰ ਵੀ ਸਟੇਟਸ ਦੇ ਵਿੱਚ ਅ ਇਤਲਾ ਦਿੱਤੀ ਸੀ ਜਦੋਂ ਵੀ ਕੋਈ ਇਹੋ ਜਿਹੀ ਡੈੱਡ ਬਾਡੀ ਮਿਲਦੀ ਹੈ ਦੇਖੋ ਅਸੀਂ ਇਸ਼ਤਿਹਾਰ ਤੱਕ ੜਵਾ ਨਹੀਂ ਆ ਨਿਊਜ਼ਪੇਪਰ ਦੇ ਵਿੱਚ ਪਰ ਅਸੀਂ ਵੱਖਰੀ ਵੱਖਰੀ ਸਟੇਟਸ ਦੇ ਵਿੱਚ ਜਿਵੇਂ ਸਾਡੇ ਆਫੀਸਰਸ ਉੱਥੇ ਹੈਗੇ ਜਿਵੇਂ ਅਨੁਭਵਜੀ ਡਾਇਰੈਕਟ ਆਈਪੀਐਸ ਆਫਸਰ ਹੈਗੇ ਐ ਤੇ ਇਹਨਾਂ ਦੇ ਕਲੀਗਸ ਵੀ ਹੈਗੇ ਵੱਖਰੀ ਸਟੇਟਸ ਦੇ ਵਿੱਚ ਜਿਹਨਾਂ ਦੇ ਬੈਚਮੇਟਸ ਹੈਗੇ ਅਸੀਂ ਪ੍ਰੋਪਰ ਤਾਲਮੇਲ ਕਰਕੇ ਤੇ ਅਸੀਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਹਾਂਜੀ ਫਲਾਣਾ ਇੱਕ ਇੱਕ ਬੰਦਾ ਸਾਡਾ ਮਿਸਿੰਗ ਹੈ ਆਪਣਾ ਪਰਵਾਨੂ ਪੁਲਿਸ ਸਟੇਸ਼ਨ ਦੇ ਏਰੀਆ ਵਿੱਚੋਂ ਤੇ ਅਸੀਂ ਜਦੋਂ ਪਾਰਟਿਕੂਲਰ ਮੈਚ ਕਰ ਗਏ ਤੇ ਅਸੀਂ ਉਹਦੇ ਪੇਰੈਂਟਸ ਨੂੰ ਬੁਲਾ ਲਿਆ ਤੇ ਕਿਸ ਤਰ੍ਹਾਂ ਪਰਿਵਾਰ ਦਾ ਹੈ ਸ਼ਾਦੀशुदा ਹੈ ਸ਼ਾਦੀशुदा ਹੈ ਜੀ ਤੇ ਆਪਣਾ ਹਿਮਾਚਲ ਦਾ ਰਹਿਣ ਵਾਲਾ ਕਾਂਗੜਾ ਡਿਸਟ੍ਰਿਕਟ ਦੇ ਪਰਵਾਨੋ ਦਾ ਰਹਿਣ ਵਾਲਾ ਜੀ ਕਿਥੇ ਜੋਸਾਂ ਦੀ ਪਤਾ ਚੱਲਿਆ ਲੇਬਰ ਟਾਈਪ ਦਾ ਬੰਦਾ ਹੈ ਕੋਈ ਕੰਮ-ਕੋਮ ਲੱਭਾਇਆ ਸੀ ਜੀ ਹਿਮਾਚਲ ਤੋਂ ਕੁਝ ਪਤਾ ਚੱਲਿਆ ਕਿੰਨੀ ਦੇਰ ਤੋਂ ਇੱਥੇ ਰਹਿ ਰਿਹਾ ਨਹੀਂ ਸੰ 12 13 ਤਰੀਕ ਦਾ ਪਤਾ 12 ਤਰੀਕ ਤੋਂ ਪਹਿਲਾਂ ਦਾ ਆਇਆ ਹੋਇਆ ਜੀ ਕਿੰਨੇ ਦਿਨਾਂ ਵਿੱਚ ਸੜਾ ਸਾਰਾ ਤੁਸੀਂ ਕੇਸ ਨੂੰ ਹੈ ਅਸੀਂ 10 ਦਿਨਾਂ ਦੇ ਵਿੱਚ ਸਾਰਾ ਦੇਖੋ ਬਲਾਈਂਡ ਮਰਡਰ ਕੇਸ ਹੈ ਅਸੀਂ 10 ਦਿਨਾਂ ਦੇ ਵਿੱਚ ਵਿੱਚ ਅਸੀਂ ਕ੍ਰੈਕਡਾਊਨ ਕਰ ਲਿਆ ਜੀ ਇੱਥੇ ਸਰ ਕੀ ਰੈਂਟ ਨਹੀਂ ਰੰਦਾ ਸੀ ਕਿ ਕਿਸੇ ਕੋਲ ਨਹੀਂ ਉਹ ਹੱਲੇ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਸਰ ਇਹ ਮੇਨ ਕੌਜ਼ ਲੁੱਟੂ ਮੈਨੂੰ ਪਤਾ ਸੀ ਲੁੱਟਦੇ ਦਾ ਵਾਕਫ ਸੀ ਕੀ ਸੀ ਵਾਕ ਜਿਵੇਂ ਆਮ ਨਹੀਂ ਲੇਬਰ ਟਾਈਪ ਬੰਦੇ ਮਿਲ ਜਾਂਦੇ ਜੀ ਉਹਨੇ ਕਿਤੇ ਕਹਿਤਾ ਹੋਣਾ ਜੀ ਕਿ ਉਹ ਉਹਨਾਂ ਨੂੰ ਪਤਾ ਚੱਲ ਗਿਆ ਨੇ ਦੇ ਕੋਲ ਮਾੜੇ ਮੋਟੇ ਪੈਸੇ ਹੈਗੇ ਆ ਤੇ ਉਹਨਾਂ ਨੇ ਲੁੱਟਦੇ ਹਿਸਾਬ ਨਾਲ ਇਹਨੂੰ ਇਹ ਜਾਂਚ ਕੀਤੀ ਜਿਹੜੇ ਦੋਸਤੀ ਇਸਨੇ ਦੋਸਤ ਨਹੀਂ ਸੀ ਜਿਵੇਂ ਇੱਕ ਕੁਇੰਟੈਂਸ ਆਪਾਂ ਕਹਿ ਦਿੰਦੇ ਆ ਕਿ ਕੋਈ ਕਿਤੇ ਕੋਈ ਕੰਮ ਲੱਭਨ ਗਿਆ ਹੈ ਕਿ ਇਸ ਨਾਲ ਚਾਹ ਪੀ ਲਈ ਆ ਕੁਝ ਕਰ ਲਿਆ ਗੱਲੰਗਲ ਨਾਲ ਚ ਪਤਾ ਚੱਲ ਗਿਆ ਬੰਦੇ ਨੇ ਆਪੇ ਹੀ ਤਨੋਂ ਲੜੂ ਹਾਂਜੀ ਬੰਦੇ ਨੇ ਆਪਣਾ ਭੇਜ ਦਿੱਤਾ ਸਰ ਗੱਲ ਇਹੀ ਆਦੀ ਕਿ ਜਿਹੜਾ ਨੇਬਰ ਟੈਪ ਬੰਦਾਵਾ ਚ 52000 ਇਹਦੇ ਬਾਰੇ ਜਾਂਚ ਕੀਤੀ ਜਾਏ ਕਿ ਕਿਤੇ ਇਹਨੇ ਤੇ ਕੋਈ ਕਾਹਤਰੀ ਕੀਤਾ ਸੀ ਮਤਲਬ ਤੇ ਹਾਲੇ ਤੱਕ ਤਾਂ ਪੁਛਾਡੇ ਸਾਹਮਣੇ ਆਇਆ ਨਹੀਂ ਜੇ ਕੁਝ ਆਏਗਾ ਤੇ ਐਸੀ ਤਰ੍ਹਾਂ ਦੱਸ ਦਾਂਗੇ ਤੇ ਜਿਹੜਾ ਕਤਲ ਕੀਤਾ ਲੁੱਟ ਕਰਨ ਤੋਂ ਬਾਅਦ ਕੀਤਾ ਤੇ ਕਰ ਲੁੱਟ ਕਰਨ ਤੋਂ ਬਾਅਦ ਪਹਿਲਾਂ ਇਹਨਾਂ ਨੇ ਲੁੱਟ ਕਰ ਲਈ ਮੁਸਲਮਾਨ ਤੋਂ ਬਾਅਦ ਉਹ ਚਾਂਦ ਜਦੋਂ ਨਹੀਂ ਨਹੀਂ ਜਦੋਂ ਉਹ ਰਿਜ਼ਿਸਟ ਕਰ ਰਿਹਾ ਸੀ ਨਾ ਪਹਿਲਾਂ 56000 ਲੁੱਟ ਲਏ ਉਸ ਤੋਂ ਬਾਅਦ ਉਹ ਆਪਣੇ ਵਾਪਸ ਲੈ ਰਿਹਾ ਸੀ 56000 ਤੇ ਤਾਂ ਉਹ ਉਹਦਾ ਕਤਲ ਕੀਤਾ ਠੀਕ ਹੈ